ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਅਫਗਾਨੀ ਸਲਵਾਰ ਬਾਰੇ ਕਿ ਇਹ ਕਿਸ ਤਰ੍ਹਾਂ ਕੱਟੀ ਜਾਂਦੀ ਹੈ ਤੇ ਇਸ ਦੀਆਂ ਚੋਣਾਂ ਕਿਸ ਤਰ੍ਹਾਂ ਪੈਂਦੀਆਂ ਹੈ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇਹ ਕੱਪੜਾ ਲੈ ਲਿਆ ਜੀ ਦੋ ਮੀਟਰ। ਹਾਂਜੀ, ਇਹਨੂੰ ਆਪਾਂ ਪੂਰਾ ਚੰਗੀ ਤਰ੍ਹਾਂ ਖਿਲਾਰ ਲਿਆ। ਇਸ ਤਰ੍ਹਾਂ ਆਪਾਂ ਇਹ ਡਬਲ ਫੋਲਡ ਕਰ ਲਿਆ ਜੀ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ, ਇਸ ਤਰ੍ਹਾਂ। ਹਾਂਜੀ, ਆਪਾਂ ਹੁਣ ਆਪਾਂ ਇਹ ਫੋਰ ਫੋਲਡ ਕਰ ਲਿਆ ਜੀ। ਆ ਦੇਖੋ, ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲਿਆ ਆਪਾਂ। ਆ ਦੇਖੋ, ਇਸ ਤਰ੍ਹਾਂ ਕਰ ਲਿਆ ਜੀ ਆਪਾਂ। ਇਹ ਵਾਲੀ ਬੰਦ ਸਾਈਡ ਹੈ। ਹਾਂਜੀ, ਹੁਣ ਆਪਾਂ ਇਹਦੀ ਲੰਬਾਈ ਲੈਣੀ ਹੈ ਜੀ। ਇਹਦੀ ਲੰਬਾਈ ਹੈਗੀ ਹੈ ਜੀ ਛੱਤੀ ਇੰਚ, ਛੱਤੀ। ਹਾਂਜੀ, ਹੁਣ ਆਪਾਂ ਚਾਰ ਇੰਚ ਦੀ ਆਪਾਂ ਲਵਾਂਗੇ ਜੀ ਬੈਲਟ ਤੇ ਦੋ ਇੰਚ ਦੀ ਲਵਾਂਗੇ ਆਪਾਂ ਜੀ ਮੂਹਰੀ। ਇਹ ਹੋ ਗਿਆ ਜੀ ਛੇ ਇੰਚ। ਆਪਾਂ ਜੀ ਛੱਤੀ ਦੇ ਵਿੱਚੋਂ ਛੇ ਮਾਈਨਸ ਕਰ ਦਾਂਗੇ, ਤੀਹ ਰਹਿ ਜੂਗਾ। ਹੁਣ ਜੀ ਆਪਾਂ ਇੱਥੋਂ ਸਲਵਾਰ ਦੀ ਲੰਬਾਈ ਜਿਹੜੀ ਹੈਗੀ ਆ ਉਹ ਤੀਹ ਲੈਣੀ ਆ। ਇੱਕ ਇੰਚ ਆਪਾਂ ਲਵਾਂਗੇ ਜੀ ਮਾਰਜਨ ਦਾ, ਤੀਹ ਦੇ ਵਿੱਚ ਐਡ ਕਰ ਦਾਂਗੇ ਇੱਕ ਇੰਚ, ਆਪਾਂ ਇਕੱਤੀ ਲਵਾਂਗੇ ਜੀ। ਇਸ ਤਰ੍ਹਾਂ ਆਪਾਂ ਇਕੱਤੀ ਲਵਾਂਗੇ। ਇਕੱਤੀ ਦਿਖਾਤਾ। ਇਹ ਇਕੱਤੀ ਇਕੱਤੀ ਲਵਾਂਗੇ ਆਪਾਂ ਸਾਰਾ ਜੀ। ਇਸ ਤਰ੍ਹਾਂ ਫਿਰ ਆਪਾਂ ਇਹਨੂੰ ਮਿਲਾ ਦਾਂਗੇ। ਹਾਂਜੀ, ਹੁਣ ਆਪਾਂ ਲਵਾਂਗੇ ਇਹਦੀ ਮੂਹਰੀ। ਮੂਹਰੀ ਆਪਣੀ ਜਿੰਨੀ ਹੁੰਦੀ ਹੈ ਜੀ ਤਿਆਰ, ਉਹਦੇ ਨਾਲੋਂ ਆਪਾਂ ਇਹ ਦੁੱਗਣੀ ਲੈਣੀ ਹੁੰਦੀ ਹੈ ਜੀ। ਜਿੱਦਾਂ ਕਿ ਆਪਣੀ ਮੂਹਰੀ ਹੈਗੀ ਆ ਛੇ ਤੇ ਆਪਾਂ ਲਵਾਂਗੇ ਬਾਰਾਂ, ਬਾਰਾਂ ਦੇ ਨਿਸ਼ਾਨ ਲਾ ਦਾਂਗੇ। ਉਧਰੋਂ ਆਪਾਂ ਜੀ ਜਿਹੜਾ ਇਹਦਾ ਹੈਗਾ ਆਸਣ ਉਹ ਲਵਾਂਗੇ। ਆਸਣ ਆਪਾਂ ਲਵਾਂਗੇ ਜੀ ਨੌ। ਇਸ ਤਰ੍ਹਾਂ ਜੀ ਆਪਾਂ ਢਾਈ ਤੇ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਆਪਾਂ ਢਾਈ ਲੈਣਾ ਜੀ ਇੱਥੋਂ।
ਹਾਂਜੀ, ਮੂਹਰੀ ਦੇ ਨਿਸ਼ਾਨ ਤੋਂ ਤੇ ਆਸਣ ਤੋਂ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ ਜੀ। ਹੁਣ ਆਪਾਂ ਕਰਾਂਗੇ ਜੀ ਕਟਿੰਗ ਇਹਦੀ। ਹਾਂਜੀ, ਹੁਣ ਆਪਾਂ ਇੱਕ ਇੱਥੇ ਵਿਚਕਾਰ ਟੋਕ ਲਾ ਲਾਂਗੇ ਜੀ, ਇੱਕ ਆਪਾਂ ਇੱਥੇ ਟੋਕ ਲਾ ਲਾਂਗੇ। ਹਾਂਜੀ, ਇਹ ਆਪਣੀ ਹੋ ਗਈ ਅਫਗਾਨੀ ਸਲਵਾਰ ਦੀ ਕੱਟਿੰਗ। ਹੁਣ ਆਪਾਂ ਬੈਲਟ ਕਟਿੰਗ ਕਰਾਂਗੇ ਜੀ। ਬੈਲਟ ਆਪਣੀ ਹੈਗੀ ਹੈ ਜੀ ਬਾਈ ਇੰਚ, ਚਾਰ ਇੰਚ ਆਪਾਂ ਤਿਆਰ ਰੱਖਣੀ ਹੈ ਜੀ। ਆਪਾਂ ਲਵਾਂਗੇ ਸਾਢੇ ਛੇ ਇੰਚ ਇਹਦੀ ਚੌੜਾਈ ਤੇ ਤੇਈ ਇੰਚ ਆਪਾਂ ਇਹਦੀ ਲੰਬਾਈ ਲਵਾਂਗੇ। ਇੱਕ ਇੰਚ ਮਾਰਜਨ ਦਾ, ਬਾਈ ਰਹਿ ਜੂਗੀ ਤਿਆਰ। ਹਾਂਜੀ, ਇਹ ਇਹਦੀ ਬੈਲਟ ਕਟਿੰਗ ਹੋ ਗਈ ਆ। ਇਹ ਆਪਣੀ ਸਲਵਾਰ ਹੋ ਗਈ ਜੀ।